ਲਓ ਜੀ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਹੜੀ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੱਥਰਬਾਜ਼ੀ ਦੀ ਇੱਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ। ਤੇ ਇਹ ਪੱਥਰਬਾਜ਼ੀ ਆਮ ਕਿਸੇ ਵਿਅਕਤੀ ਦੇ ਉੱਪਰ ਨਹੀਂ ਕੀਤੀ ਗਈ, ਨਮਾਜ਼ ਪੜ੍ਹਦੇ ਉਹਨਾਂ ਮੁਸਲਮਾਨ ਭਾਈਚਾਰੇ ਦੇ ਲੋਕਾਂ ਦੇ ਉੱਪਰ ਕੀਤੀ ਗਈ ਹੈ, ਜਿਨ੍ਹਾਂ ਦੇ ਸੱਟਾਂ ਫੇਟਾਂ ਵੱਜੀਆਂ ਨੇ। ਜਿਨ੍ਹਾਂ ਦੇ ਸੱਟਾਂ ਫੇਟਾਂ ਦੀਆਂ ਤਸਵੀਰਾਂ ਵੇਖ ਕੇ, ਵੀਡੀਓਜ਼ ਵੇਖ ਕੇ ਇੱਕ ਵਾਰ ਹੈਰਾਨ ਹੋਣਾ ਬਣਦਾ ਕਿ ਪੰਜਾਬ ਦੀ ਇਕਾਗਰਤਾ ਦੇ ਉੱਪਰ ਇਹ ਕਿਸ ਦੇ ਵੱਲੋਂ ਹਮਲਾ ਕੀਤਾ ਜਾ ਰਿਹਾ ਹੈ। ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਦੀ ਤਰ੍ਹਾਂ ਇਹ ਵੀਡੀਓਜ਼, ਇਹ ਫੋਟੋਜ਼ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ। ਮਾਮਲਾ ਜਿਹੜਾ ਲੁਧਿਆਣਾ ਦਾ ਦੱਸਿਆ ਜਾ ਰਿਹਾ ਹੈ, ਆਰ ਕੇ ਰੋਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਬਿਹਾਰੀ ਕਲੋਨੀ ਦੇ ਵਿੱਚ ਆ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਉਹਨਾਂ ਦੇ ਵੱਲੋਂ ਨਮਾਜ਼ ਪੜ੍ਹੀ ਜਾ ਰਹੀ ਸੀ ਤੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਜਗ੍ਹਾ ਦੇ ਨੇੜੇ, ਇਸ ਮਸਜਿਦ ਦੇ ਨੇੜੇ ਆ ਡੀਜੇ ਲਾ ਕੇ ਉੱਥੇ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ। ਜਦੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵਕਤ ਉਹਨਾਂ ਦੇ ਵੱਲੋਂ ਪੱਥਰਬਾਜ਼ੀ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਗਈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਹਮਦਰਦ ਟੀਵੀ ਦੇ ਉੱਪਰ ਸਾਂਝੀ ਕੀਤੀ ਜਾ ਰਹੀ ਹੈ। ਨਮਾਜ਼ ਪੜ੍ਹਨ ਜਾਂਦੇ ਨਮਾਜ਼ੀਆਂ ਦੇ ਉੱਪਰ ਪੱਥਰ ਵਰ੍ਹਾਏ ਗਏ ਨੇ। ਜਾਣਕਾਰੀਆਂ ਜਿਹੜੀਆਂ ਮਿਲ ਕੇ ਜਿਹੜੀਆਂ ਮਿਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਸ਼ਰਾਰਤੀ ਅਨਸਰਾਂ ਦੇ ਵੱਲੋਂ ਨਮਾਜ਼ੀਆਂ ਦੇ ਉੱਪਰ ਇਹ ਪੱਥਰਬਾਜ਼ੀ ਕੀਤੀ ਗਈ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਉੱਥੇ ਪਹੁੰਚਿਆ ਪਿਆ, ਪਰ ਪੰਜਾਬ ਦੀ ਹਮੇਸ਼ਾ ਗੱਲ ਹੁੰਦੀ ਹੈ ਇਕਾਗਰਤਾ ਦੇ ਲਈ, ਪੰਜਾਬ ਦੀ ਹਮੇਸ਼ਾ ਗੱਲ ਹੁੰਦੀ ਹੈ ਏਕਤਾ ਦੇ ਲਈ, ਪੰਜਾਬ ਦੀ ਗੱਲ ਹੁੰਦੀ ਹੈ ਕਿ ਸਭਨਾਂ ਧਰਮਾਂ ਨੂੰ ਉਸੇ ਤਰੀਕੇ ਦਾ ਪਿਆਰ ਕੀਤਾ ਜਾਂਦਾ। ਪਰ ਇਸ ਵਕਤ ਇਹ ਲੁਧਿਆਣੇ ਦੇ ਵਿੱਚੋਂ ਨਿਕਲ ਕੇ ਆਈ ਖਬਰ ਜਿਹੜੀ ਹੈ ਕਿਤੇ ਨਾ ਕਿਤੇ ਉਹਨਾਂ ਤਮਾਮ ਲੋਕਾਂ ਦੇ ਮਨਾਂ ਨੂੰ ਚੇਤੰਨ ਵੀ ਕਰਦੀ ਹੈ ਤੇ ਨਾਲ ਦੀ ਨਾਲ ਹੈਰਾਨ ਪਰੇਸ਼ਾਨ ਵੀ ਕਰਦੀ ਹੈ ਕਿ ਪੰਜਾਬ ਦੇ ਵਿੱਚ ਅਜਿਹਾ ਵਾਕਿਆ ਹੋ ਕਿਵੇਂ ਸਕਦਾ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ ਤਮਾਮ ਇਹਨਾਂ ਲੋਕਾਂ ਦੇ ਵੱਲੋਂ ਬੜੇ ਹੀ ਸੁਚਾਰੂ ਢੰਗ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵਿਚਰਨ ਦੀਆਂ, ਪੰਜਾਬ ਦੇ ਵਿੱਚ ਰਹਿਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਲੁਧਿਆਣਾ ਦੇ ਵਿੱਚੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਬਿਹਾਰੀ ਕਲੋਨੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਆਰ ਕੇ ਰੋਡ ਦੱਸਿਆ ਜਾ ਰਿਹਾ, ਜਿੱਥੇ ਮਸਜਿਦ ਦੇ ਵਿੱਚ ਗਏ ਇਹਨਾਂ ਮੁਸਲਮਾਨ ਲੋਕਾਂ ਦੇ ਉੱਪਰ ਜਿਹੜੇ ਕਿ ਨਮਾਜ਼ ਪੜ੍ਹਨ ਦੇ ਲਈ ਜਾ ਰਹੇ ਸੀ, ਕੁਝ ਦੇ ਵੱਲੋਂ ਉੱਥੇ ਬਾਹਰ ਖੜਿਆ ਗਿਆ ਸੀ ਤੇ ਡੀਜੇ ਲਾ ਕੇ ਹੁੱਲੜਬਾਜ਼ੀ ਕਰਨ ਵਾਲੇ ਇਹਨਾਂ ਲੋਕਾਂ ਦੇ ਵੱਲੋਂ ਇਹਨਾਂ ਦੇ ਨਾਲ ਪਹਿਲਾਂ ਬਹਿਸਬਾਜ਼ੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਇਹ ਮਾਮਲਾ ਜਿਹੜਾ ਗਾਲੀ ਗਲੋਚ ਤੇ ਆਉਂਦਾ ਤਾਂ ਪੱਥਰਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਨੇ, ਜਿਹੜੀਆਂ ਤਸਵੀਰਾਂ ਦੇ ਉੱਪਰ ਤੁਹਾਡਾ ਧਿਆਨ ਕੇਂਦਰਿਤ ਕਰਵਾਉਣਾ ਚਾਹੁੰਦੇ ਆ ਕਿ ਕਿਸ ਤਰੀਕੇ ਦੇ ਨਾਲ ਇੱਥੇ ਮੌਜੂਦ ਲੋਕ ਜਿਹੜੇ ਨੇ, ਜਿਨ੍ਹਾਂ ਦੇ ਵੱਲੋਂ ਨਮਾਜ਼ ਪੜ੍ਹਨ ਦੇ ਲਈ ਜਾਇਆ ਜਾ ਰਿਹਾ ਸੀ, ਉਹਨਾਂ ਦੇ ਉੱਪਰ ਪੱਥਰਬਾਜ਼ੀ ਹੋਣ ਤੋਂ ਬਾਅਦ ਕਿਵੇਂ ਉਹਨਾਂ ਦੇ ਸਿਰਾਂ ਦੇ ਵਿੱਚ, ਕਿਵੇਂ ਉਹਨਾਂ ਦੇ ਸਰੀਰਕ ਹੋਰ ਅੰਗਾਂ ਦੇ ਉੱਪਰ ਸੱਟਾਂ ਵੱਜੀਆਂ ਨੇ। ਪੁਲਿਸ ਪ੍ਰਸ਼ਾਸਨ ਦੀਆਂ ਗਤੀਵਿਧੀਆਂ ਵੀ ਤੁਸੀਂ ਵੇਖ ਸਕਦੇ ਹੋ। ਪਰ ਇਸੇ ਸਭ ਦੇ ਦਰਮਿਆਨ ਵੱਡੇ ਪੱਧਰ ਦੇ ਉੱਪਰ ਇਸ ਸਾਰੀ ਖਬਰ ਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਾਣਕਾਰੀਆਂ ਇਹ ਵੀ ਮਿਲੀਆਂ ਨੇ ਕਿ ਬੜੇ ਲੰਬੇ ਅਰਸੇ ਬਾਅਦ, ਤਕਰੀਬਨ ਛੇ ਦਹਾਕੇ ਬਾਅਦ ਰਮਜ਼ਾਨ ਦਾ ਜੁਮਾ ਜਿਹੜਾ ਉਹ ਹੋਲੀ ਵਾਲੇ ਦਿਨ ਆਇਆ। ਸੋ ਇਸ ਵੱਡੇ ਦਿਨ ਦੇ ਉੱਪਰ ਭਾਰਤ ਭਰ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਬਹੁਤ ਸਾਰੀਆਂ ਲੋੜੀਂਦੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਸਰਕਾਰਾਂ ਦੇ ਵੱਲੋਂ ਕੀਤੀਆਂ ਗਈਆਂ। ਕਈਆਂ ਜਗ੍ਹਾਵਾਂ ਦੇ ਉੱਪਰ ਮਸਜਿਦਾਂ ਨੂੰ ਢੱਕਿਆ ਗਿਆ ਕਿ ਕਿਸੇ ਦੇ ਵੱਲੋਂ ਰੰਗ ਜਿਹੜਾ ਹੈ ਉਹਨਾਂ ਦੇ ਉੱਪਰ ਨਾ ਪਾਇਆ ਜਾਵੇ, ਕਿਉਂਕਿ ਹੋਲੀ ਵਾਲੇ ਦਿਨ ਬਹੁਤ ਸਾਰੀਆਂ ਘਟਨਾਵਾਂ ਵਾਪਰ ਸਕਦੀਆਂ ਸੀ। ਪਰ ਪੂਰੇ ਭਾਰਤ ਭਰ ਦੇ ਵਿੱਚ ਜਿੱਥੇ ਕੋਈ ਘਟਨਾ ਨਹੀਂ ਵਾਪਰੀ, ਉੱਥੇ ਹੀ ਪੰਜਾਬ ਦੇ ਸੰਘਣੀ ਵਸੋਂ ਵਾਲੇ ਸ਼ਹਿਰ ਮਹਾਨਗਰ Ludhiana ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਦੇ ਉੱਪਰ ਪੱਥਰਬਾਜ਼ੀ ਕੀਤੀ ਗਈ ਹੈ ਜਦੋਂ ਉਹਨਾਂ ਦੇ ਵੱਲੋਂ ਨਮਾਜ਼ ਪੜ੍ਹੀ ਜਾ ਰਹੀ ਸੀ। ਇਹ ਵੱਡੇ ਪੱਧਰ ਦੇ ਉੱਪਰ ਇਸ ਖਬਰ ਦੀ ਵੱਖ-ਵੱਖ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਪ੍ਰਤੀਕਰਮ ਜਿਹੜੇ ਦੇਣ ਦੀ ਕਵਾਇਦ ਆ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਬੇਹੱਦ ਲਾਜ਼ਮੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹ ਏਕਤਾ ਦੀ ਗੱਲ ਕਰਨ ਵਾਲੀਆਂ ਵੱਖ-ਵੱਖ ਧਿਰਾਂ ਜਿਹੜੀਆਂ ਨੇ, ਵੱਖ-ਵੱਖ ਲੋਕ ਜਿਹੜੇ ਨੇ, ਉਹਨਾਂ ਦੇ ਕੋਲ ਜਦੋਂ ਅਜਿਹੀਆਂ ਜਾਣਕਾਰੀਆਂ ਪਹੁੰਚਦੀਆਂ ਹੋਣਗੀਆਂ ਕਿ ਭਾਈ ਪੰਜਾਬ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਉੱਪਰ ਪੱਥਰਬਾਜ਼ੀ ਹੋਈ ਹੈ ਜਦੋਂ ਉਹ ਨਮਾਜ਼ ਪੜ੍ਹ ਰਹੇ ਸੀ, ਜਦੋਂ ਉਹਨਾਂ ਦੇ ਵੱਲੋਂ ਆਪਣੇ ਤਮਾਮ ਉਹ ਪਰਿਸਥਿਤੀਆਂ ਨੂੰ ਆ ਕਹਿ ਲਈਏ ਕਿ ਰਣਨੀਤੀ ਦੇ ਅਧੀਨ ਲਿਆਂਦਾ ਜਾ ਰਿਹਾ ਸੀ, ਉਸ ਵਕਤ ਉਹਨਾਂ ਦੇ ਉੱਪਰ ਇਸ ਤਰੀਕੇ ਪੱਥਰਬਾਜ਼ੀ ਕਰਨਾ ਕਿੰਨਾ ਕੁ ਵਾਜਬ ਹੈ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਸਾਂਝੀ ਜ਼ਰੂਰ ਕਰਨਾ। ਪਰ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਆਪਣੀ ਗੱਲ ਜਿਹੜੀ ਆ ਪੱਤਰਕਾਰਾਂ ਦੇ ਨਾਲ ਸਾਂਝੀ ਕੀਤੀ ਗਈ ਆ, ਉਹ ਵੀ ਤਸਵੀਰਾਂ ਦੇ ਸਣੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਾਲ ਦੀ ਨਾਲ ਤੁਹਾਨੂੰ ਸੁਣਾਵਾਂਗੇ ਵੀ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ। ਸੋ ਉਹ ਬਿਆਨ ਜਿਹੜੇ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ ਉਹ ਤੁਹਾਡੇ ਸਨਮੁਖ ਸਭ ਤੋਂ ਪਹਿਲਾਂ ਕਰ ਦਿੰਦੇ ਹਾਂ, ਉਸ ਤੋਂ ਬਾਅਦ ਅਗਲੇਰੀ ਜਾਣਕਾਰੀ ਜਿਹੜੀ ਹੈ ਇਸੇ ਤਰੀਕੇ ਜਾਰੀ ਰੱਖਾਂਗੇ।
ਕੀ ਨਾਮ ਹੈ ਤੁਹਾਡਾ?
ਇਕਬਾਲ ਅਹਿਮਦ।
ਅੱਛਾ, ਕੀ ਹੋਇਆ ਸੀ ਇੱਥੇ?
ਕੁਛ ਨਹੀਂ, ਅਸੀਂ ਨਮਾਜ਼ ਪੜ੍ਹਦੇ ਸੀ ਇੱਥੇ, ਇਹਨਾਂ ਦੀ ਹੋਲੀ ਸੀਗੀ,
ਅੱਛਾ ਜੀ।
होली थी इनकी, इनको कह रहे थे गेट के सामने न रहो, जय श्री राम के नारे लगा रहे थे, कहते ये कर दूंगा वो कर दूंगा, समझाया, वापस कर दिया। आज हमारा नमाज था दोपहर के वक्त, उसको उस वक्त समझाया। उसके बाद में शाम को पांच बजे जब दोबारा नमाज हुई, उसके टाइम आए, ये गेट के सामने खड़े हो गए। हम लोग नमाज पढ़ के निकले, वैसे ही सब पे हमला कर दिया, शीशे, बोतल, ईंटें, पत्थर जो मिला उन्होंने पूरा खिड़कियां तोड़ी, मस्जिद के अंदर बच्चे पड़े हैं, एक बंदा हमारा, दो तीन बंदे, चार घायल हुए उस उस वक्त।
ਬੰਦਾ ਵੀ ਹਮਾਰਾ ਕੀ ਨਾਮ ਹੈ ਤੁਹਾਡਾ?
ਇਕਬਾਲ ਅਹਿਮਦ।
ਅੱਛਾ, ਕੀ ਹੋਇਆ ਸੀ ਇੱਥੇ?
ਕੁਛ ਨਹੀਂ, ਅਸੀਂ ਨਮਾਜ਼ ਪੜ੍ਹਦੇ ਸੀ ਇੱਥੇ, ਇਹਨਾਂ ਦੀ ਹੋਲੀ ਸੀਗੀ,
ਅੱਛਾ ਜੀ।
होली थी इनकी, इनको कह रहे थे गेट के सामने न रहो, जय श्री राम के नारे लगा रहे थे, कहते ये कर दूंगा वो कर दूंगा।
ਜਿੱਥੇ ਸਾਰਾ ਮਾਮਲਾ।
ਝੁੱਗੀ ਦੇ ਵਿੱਚ ਝੁੱਗੀ ਦੇ ਵਿੱਚ ਇਹ ਨਸ਼ਾ ਪੱਤਾ ਕਰਕੇ ਇਹ ਨਮਾਜ਼ ਪੜ੍ਹਨ ਨਹੀਂ ਦਿੱਤਾ ਸਾਨੂੰ ਤੇ ਇਹਨਾਂ ਨੇ ਖਿਲਾਫ।
ये प्लान पहले दो बजे बनाए हुए थे, ईंटें पटले दो बजे रखे हुए थे।
ਅੱਛਾ।
हम लोग हटा रहे थे, लड़ाई झगड़ा ना हो। हम लोग नमाज पढ़ के निकले हैं, वो लोग ईंटा पत्थर बरसाने लगे हैं।
ਇਹ ਕੌਣ ਲੋਕ ਤੇ ਕੁਝ ਪਤਾ ਲੱਗਿਆ ਸੀ?
झुग्गी के बंदे हैं, झुग्गी के बंदे हैं पूरे, झुग्गी के झुग्गी के बंदे।
ਝੁੱਗੀ ਦੇ ਹੀ ਬੰਦੇ ਨੇ। ਇਹਨਾਂ ਨੇ ਪਹਿਲਾਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਪਥਰਾਓ ਕਰਤਾ।
ਅੱਛਾ, ਪੁਲਿਸ ਪ੍ਰਸ਼ਾਸਨ ਦੇ ਉੱਪਰ ਕਿੰਨੇ ਲੋਕ ਫੱਟੜ ਹੋ ਗਏ, ਕੁਝ ਪਤਾ ਲੱਗਿਆ ਸੀ?
पहला उन्हें
ਸਰ, ਇੱਕ ਤਾਂ ਹਿਸਾਬ ਦੇ ਲੱਗੀ ਹੈ, ਸਮਝਾਉਂਦੇ ਰਹੇ, ਸਮਝਾਉਂਦੇ ਰਹੇ, ਦੋ ਦੋ ਤਿੰਨ ਘੰਟੇ ਸਮਝਾਇਆ, ਪਰ ਉਹ ਨਹੀਂ ਮੰਨੇ।
ਇਹ ਕਿੰਨੀ ਸਮੇਂ ਦਾ ਹਾਦਸਾ ਹੋਇਆ? ਕਿੰਨੇ ਸਮੇਂ ਇਹ ਹਾਦਸਾ ਵਾਪਰਿਆ ਸੀ?
ਇਹ ਦੋ ਘੰਟੇ ਹੋ ਗਏ, ਸਮਝ ਲਓ ਦੋ ਘੰਟੇ ਤੋਂ ਚੱਲ ਰਿਹਾ ਹੈ।
ਦੋ ਘੰਟੇ ਦੀ ਪੱਥਰ ਚੱਲੇ, ਪ੍ਰਸ਼ਾਸਨ ਹੁਣ ਪਹੁੰਚਾ, ਕੋਈ ਬੰਦੇ ਉੱਪਰ ਫੜੇ ਗਏ?
ਪ੍ਰਸ਼ਾਸਨ ਸੀਗਾ, ਉਹ ਸੁਣੀ ਨਹੀਂ ਰਹੇ ਪ੍ਰਸ਼ਾਸਨ ਦੀ।
ਪ੍ਰਸ਼ਾਸਨ ਸੁਣੋ ਨਹੀਂ ਪੈ ਰਹੀ ਸੀ, ਪ੍ਰਸ਼ਾਸਨ ਦੇ ਵਿੱਚ ਪੱਥਰ ਬਹੁਤ ਪਏ ਆ।
ਪ੍ਰਸ਼ਾਸਨ ਦੇ ਵੀ ਪੈਰੀ ਕੋਈ ਹਜੇ ਸੁਣਵਾਈ ਨਹੀਂ ਹੋ ਰਹੀ ਹੈ।
ਅੱਠ ਦਸ ਮੁੰਡੇ ਹੈਗੇ ਜਿਹੜੇ ਸ਼ਰਾਰਤੀ ਅੰਸ਼ ਹੈਗੇ ਆ, ਉਹਨਾਂ ਕਰਕੇ ਸਾਰਾ ਹੋਇਆ। ਪੱਪੂ ਦਾ ਪੂਰਾ ਪਰਿਵਾਰ, ਪੱਪੂ, ਜ- ਧਰਮਿੰਦਰ, ਜਤਿੰਦਰ, ਬੁੱਕਾ, ਇਹ ਸਾਰੇ ਮਿਲ ਕੇ ਇਹਨਾਂ ਨੇ, ਅਸੀਂ ਨਮਾਜ਼ ਇਸ਼ਾ ਦੀ ਨਮਾਜ਼ ਪੜ੍ਹਦੇ ਸੀਗੇ, ਅਸੀਂ ਇਸ਼ਾ ਦੀ ਨਮਾਜ਼ ਪੜ੍ਹਦੇ ਸੀ, ਸਾਡੇ ਤੇ ਬਿਨਾਂ ਕਹੇ ਇਹਨਾਂ ਨੇ ਅਟੈਕ ਕਰਤਾ ਉਹਨਾਂ ਨੇ।
ਤੇ ਕਿੰਨੀ ਟਾਈਮ
ਆਰਾਮ ਨਾਲ ਹੋਈ ਕਿ ਐਸਐਚਓ ਸਾਹਿਬ ਆਏ, ਬਾਅਦ ਚ ਗਾਲਾਂ ਕੱਢਣ ਲੱਗ ਪਏ। ਪੁਲਿਸ ਤੇ ਵੀ ਪਥਰਾਓ ਕੀਤਾ ਕਿ ਤੁਸੀਂ ਪੈਸੇ ਲੈ ਕੇ ਆਏ ਹੋ, ਕਿਉਂਕਿ ਪੁਲਿਸ ਦੀ ਡਿਊਟੀ ਹੁੰਦੀ ਹੈ ਇਸ ਗੱਲ ਦੀ ਕਿ ਦੋਨੋਂ ਤਰੀ- ਤਰੀਕੇ ਨਾਲ ਨਮਾਜ਼ ਸਹੀ ਕਰਾਈ ਜਾਵੇ। ਅਸਰ ਦੀ ਨਮਾਜ਼ ਅਸੀਂ ਜਦ ਪੜ੍ਹਨ ਲੱਗੇ, ਇਹਨਾਂ ਨੇ ਪਹਿਲੇ ਪਲਾਨ ਕਰਕੇ ਰੱਖਿਆ ਹੋਇਆ, ਇਹਨਾਂ ਨੇ ਪਥਰਾਓ ਕੀਤਾ। ਤੇ ਹੁਣ ਅਸੀਂ ਕਿ- ਸਾਡੇ ਵੀ ਇੱਥੇ ਪਰਿਵਾਰ ਰਹਿੰਦੇ ਜੇ, ਅਸੀਂ ਅੰਦਰ ਜਾਂਦੇ ਉਹਨਾਂ ਦੀ ਸੇਫਟੀ ਵਾਸਤੇ, ਤਾਂ ਉੱਥੇ ਪਥਰਾਓ ਕਰਦੇ ਆ ਟੋਕੇ ਨਾਲ। ਦੇਖੋ, ਮੈਨੂੰ ਵਾਰ ਕੀਤਾ ਉਹਨਾਂ ਨੇ।
ਇਹਦੀ ਕੋਈ ਵੀਡੀਓ ਵਗੈਰਾ ਵੀ ਆਈ ਜਿਹੜੇ
ਸਾਰੀ ਵੀਡੀਓ ਹੈਗੀ ਆਪਣੇ ਕੋਲ। ਹਾਂਜੀ ਹਾਂਜੀ ਹੋ ਜੂਗਾ ਸਾਰਾ, ਕੈਮਰੇ ਲੱਗੇ ਹੋਏ ਆ।
ਕਿੰਨੇ ਲੋਕ ਇੱਥੇ ਫੱਟੜ ਹੋ ਗਏ, ਕੁਝ ਪਤਾ ਲੱਗਿਆ?